ਅੱਜ ਬਣਾਉਣ ਜਾ ਰਹੇ ਹਾਂ ਜੀ ਔਲੇ ਦੀ ਇੱਕ ਬੇਹੱਦ ਖਾਸ ਚਟਨੀ ਤੇ ਇਸ ਦਾ ਇੱਕ ਚੂਰਨ, ਜਿਹੜਾ ਕਿ ਸਾਡੀ ਸਿਹਤ ਦੇ ਲਈ ਬਹੁਤ ਹੀ ਗੁਣਕਾਰੀ ਹੋਣ ਵਾਲਾ ਵਾ। ਇਸ ਦੇ ਲਈ ਮੈਂ ਅੱਧਾ ਕਿਲੋ ਦੇ ਕਰੀਬ ਔਲੇ ਲਏ ਆ। ਅੱਜ ਕੱਲ੍ਹ ਮਾਰਕੀਟ ਦੇ ਵਿੱਚ ਆਸਾਨੀ ਨਾਲ ਮਿਲ ਜਾਂਦੇ ਆ ਤੇ ਮੌਸਮ ਵੀ ਬਿਲਕੁਲ ਸਹੀ ਆ ਇਸ ਦੋਨੇ ਤਰ੍ਹਾਂ ਦੇ ਚੀਜ਼ਾਂ ਨੂੰ ਬਣਾ ਕੇ ਰੱਖਣ ਦਾ, ਚਟਨੀ ਨੂੰ ਵੀ ਤੇ ਇਸ ਦਾ ਪਾਊਡਰ ਬਣਾ ਕੇ ਰੱਖਣ ਦਾ ਬਿਲਕੁਲ ਸਹੀ ਟਾਈਮ ਆ। ਤੇ ਇਸ ਔਲੇ ਨੂੰ ਆਪਾਂ ਧੋ ਲਿਆ ਵਾ, ਫਿਰ ਧੋਣ ਦੇ ਬਾਅਦ ਇਹਨੂੰ ਸੁਕਾ ਵੀ ਲਿਆ ਵਾ। ਫਿਰ ਆਪਾਂ ਇਹਨੂੰ ਮੀਡੀਅਮ ਸਾਈਜ਼ ਦੇ ਕੱਦੂਕਸ ਦੇ ਨਾਲ ਕੱਦੂਕਸ ਕਰ ਲੈਣਾ। ਸਾਰੇ ਔਲੇ ਹੀ ਇਸੇ ਤਰ੍ਹਾਂ ਅਸੀਂ ਕੱਦੂਕਸ ਕਰ ਲਵਾਂਗੇ ਤੇ ਇਹਦੀ ਜਿਹੜੀ ਗਿੜਕ ਆ, ਉਹਦੇ ਉੱਪਰ ਕਈ ਵਾਰੀ ਥੋੜਾ ਜਿਹਾ ਇਹਦਾ ਛਿਲਕ ਜਿਹੜਾ ਹੈ ਉਹ ਲੱਗਿਆ ਰਹਿ ਜਾਂਦਾ। ਆਪਾਂ ਬਿਲਕੁਲ ਕਿਸੇ ਵੀ ਚੀਜ਼ ਨੂੰ ਵੇਸਟ ਨਹੀਂ ਕਰਨਾ। ਇਹਨੂੰ ਤੁਸੀਂ ਬਾਅਦ ਦੇ ਵਿੱਚ ਕਰਦ ਦੇ ਨਾਲ ਕੱਟ ਕੇ ਇਸ ਦੇ ਵਿੱਚ ਹੀ ਐਡ ਕਰ ਦੇਣਾ ਵਾ। ਇਸ ਤਰ੍ਹਾਂ ਮੈਂ ਸਾਰੇ ਔਲੇ ਜਿਹੜੇ ਆ ਉਹ ਕੱਦੂਕਸ ਕਰ ਲਏ ਆ ਤੇ ਇਹਦੀਆਂ ਜਿਹੜੀਆਂ ਗਿੜਕਾਂ ਏ ਉਹ ਵੀ ਆਪਾਂ ਛਿੱਲ ਕੇ ਵਿੱਚ ਹੀ ਐਡ ਕਰ ਦਿੱਤੀਆਂ। ਹੁਣ ਆਪਾਂ ਅੱਧੇ ਔਲੇ ਦਾ ਚੂਰਨ ਬਣਾਵਾਂਗੇ ਤੇ ਅੱਧੇ ਔਲੇ ਦੀ ਚਟਨੀ ਬਣਾਵਾਂਗੇ। ਚੂਰਨ ਬਣਾਉਣ ਦੇ ਲਈ ਤੁਸੀਂ ਕੱਚ ਦੇ ਭਾਂਡੇ ਦੀ ਹੀ ਵਰਤੋਂ ਕਰਨੀ ਹੈ ਤੇ ਇੱਥੇ ਆਪਾਂ ਇਹਨੂੰ ਇੱਕ ਵੱਡੇ ਭਾਂਡੇ ਦੇ ਵਿੱਚ, ਵੱਡੇ ਕੱਚ ਦੇ ਬਾਉਲ ਦੇ ਵਿੱਚ ਟ੍ਰਾਂਸਫਰ ਕਰ ਲਿਆ। ਇਹਦੇ ਵਿੱਚ ਪਾ ਦਿੱਤੀ ਹੈ ਜੀ ਇੱਕ ਚਮਚ ਦੇ ਕਰੀਬ ਅਜਵਾਇਣ, ਅੱਧਾ ਚਮਚ ਕਾਲਾ ਲੂਣ ਪਾ ਦਿੱਤਾ ਹੈ, ਅੱਧਾ ਚਮਚ ਹੀ ਇੱਥੇ ਚਿੱਟਾ ਲੂਣ ਜਿਹੜਾ ਹੈ ਉਹ ਪਾ ਦਿਆਂਗੇ। ਇਸ ਦੇ ਬਾਅਦ ਇਹਦੇ ਵਿੱਚ ਚਾਰ ਪੰਜ ਕਾਲੀਆਂ ਮਿਰਚਾਂ ਐਡ ਕਰ ਦਿਆਂਗੇ। ਇਹ ਆਪਸ਼ਨਲ ਆ, ਤੁਸੀਂ ਚਾਹੋ ਤਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਫਿਰ ਆਪਾਂ ਇੱਥੇ ਦੋ ਚਮਚ ਦੇ ਕਰੀਬ ਜਿਹੜੀ ਸੌਂਫ ਆ ਉਹ ਐਡ ਕਰ ਦਿਆਂਗੇ। ਇਹ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਵੱਧ ਘੱਟ ਕਰ ਸਕਦੇ ਹੋ। ਬਸ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਬਹੁਤ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ ਇਸ ਦੇ ਵਿੱਚ। ਤੇ ਫਿਰ ਆਪਾਂ ਇਹਨਾਂ ਇਹਨਾਂ ਚੀਜ਼ਾਂ ਨੂੰ ਮਿਕਸ ਕਰਨ ਦੇ ਬਾਅਦ ਇਹਨੂੰ ਸੁਕਾਉਣਾ ਵਾ। ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਸ ਦੇ ਲਈ ਤੁਸੀਂ ਕੱਚ ਦੇ ਭਾਂਡੇ ਦਾ ਹੀ ਇਸਤੇਮਾਲ ਕਰਨਾ ਵਾ, ਕਿਉਂਕਿ ਜੇਕਰ ਤੁਸੀਂ ਸਟੀਲ ਦਾ ਭਾਂਡਾ ਲੈਂਦੇ ਹੋ ਜਾਂ ਕਿਸੇ ਹੋਰ ਮੈਟਲ ਦਾ ਭਾਂਡਾ ਲੈਂਦੇ ਹੋ ਤਾਂ ਉਹ ਕਾਲਾ ਹੋ ਜਾਵੇਗਾ। ਉੱਪਰੋਂ ਇਹਨੂੰ ਆਪਾਂ ਕਵਰ ਕਰ ਦਿਆਂਗੇ ਕਿਸੇ ਕੱਪੜੇ ਦੇ ਨਾਲ ਤਾਂ ਕਿ ਇਹਦੇ ਵਿੱਚ ਕੋਈ ਵੀ ਮਿੱਟੀ ਵਗੈਰਾ ਜਿਹੜੀ ਆ ਉਹ ਨਾ ਪਵੇ। ਤੇ ਇਹਨੂੰ ਤੁਸੀਂ ਪੋਣੇ ਦੇ ਨਾਲ, ਕਿਸੇ ਦੇ ਨਾਲ ਕਵਰ ਕਰ ਸਕਦੇ ਹੋ। ਜੇਕਰ ਪੋਣਾ ਨਹੀਂ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਮਲਮਲ ਦਾ ਦੁਪੱਟਾ ਜਿਹੜਾ ਘਰ ਦੇ ਵਿੱਚ ਹੁੰਦਾ, ਚੁੰਨੀ ਹੁੰਦੀ ਆ, ਆਮ ਹੀ ਆਪਣੇ ਲੇਡੀਜ਼ ਦੇ ਇਸ ਤਰ੍ਹਾਂ ਦੀ ਦੁਪੱਟੇ ਜਿਹੜੇ ਆ ਉਹ ਲਏ ਹੁੰਦੇ ਆ, ਤੇ ਇਹਦੇ ਨਾਲ ਤੁਸੀਂ ਕਵਰ ਕਰਕੇ ਰੱਖ ਸਕਦੇ ਹੋ, ਜਾਂ ਫਿਰ ਤੁਸੀਂ ਇਸ ਨੂੰ ਕਿਸੇ ਜਾਲੀ ਦੇ ਨਾਲ ਕਵਰ ਕਰਕੇ ਰੱਖ ਸਕਦੇ ਹੋ। ਤੇ ਦੋ ਤਿੰਨ ਦਿਨ ਦੀ ਧੁੱਪ ਆਪਾਂ ਇਹਨੂੰ ਲਵਾ ਲੈਣੀ ਹੈ। ਇਹਨੂੰ ਬਿਲਕੁਲ ਡਰਾਈ ਕਰ ਲੈਣਾ ਹੈ ਤੇ ਵਿੱਚ ਦੀ ਤੁਸੀਂ ਹਿਲਾਉਂਦੇ ਵੀ ਰਹਿਣਾ ਹੈ ਇਹਨੂੰ। ਇੱਧਰ ਆਪਾਂ ਕੜਾਹੀ ਦੇ ਵਿੱਚ ਇੱਕ ਮਸਾਲਾ ਤਿਆਰ ਕਰਾਂਗੇ, ਜਿਸ ਦੇ ਵਿੱਚ ਅੱਧਾ ਚਮਚ ਜੀਰਾ, ਇੱਕ ਚਮਚ ਸੌਂਫ, ਤਿੰਨ ਚਾਰ ਕਾਲੀਆਂ ਮਿਰਚਾਂ ਜਿਹੜੀਆਂ ਉਹ ਐਡ ਕੀਤੀਆਂ, ਇੱਕ ਮਿੰਟ ਲਈ ਭੁੰਨ ਲਿਆ। ਫਿਰ ਇਹਦੇ ਵਿੱਚ ਚਾਰ ਹਰੀਆਂ ਇਲਾਇਚੀਆਂ ਤੇ ਇੱਕ ਲੌਂਗ ਪਾ ਦਿਆ ਤਾਂ ਤੇ ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲੈਣਾ ਵਾ, ਦਰਦਰਾ ਪਾਊਡਰ ਬਣਾ ਲੈਣਾ। ਚਾਹੋ ਤਾਂ ਤੁਸੀਂ ਮਿਕਸੀ ਦੇ ਵਿੱਚ ਵੀ ਪੀਸ ਸਕਦੇ ਹੋ।
ਹੁਣ ਆਪਾਂ ਕੜਾਈ ਦੇ ਵਿੱਚ ਇੱਕ ਚਮਚ ਦੇਸੀ ਘਿਓ ਪਾਇਆ। ਇਹਨੂੰ ਮੈਂ ਦੇਸੀ ਘਿਓ 'ਚ ਬਣਾ ਰਹੀ ਹਾਂ ਇਸ ਚਟਨੀ ਨੂੰ, ਤੁਸੀਂ ਚਾਹੋ ਤਾਂ ਇਹਨੂੰ ਤੇਲ ਦੇ ਵਿੱਚ ਵੀ ਬਣਾ ਸਕਦੇ ਹੋ। ਤੇ ਇਹਨੂੰ ਆਪਾਂ ਹੁਣ ਸਲੋ ਫਲੇਮ ਦੇ ਉੱਪਰ ਔਲੇ ਨੂੰ ਪਕਾਉਣਾ ਵਾ। ਕੁਝ ਲੋਕ ਜਿਹੜੇ ਆ ਉਹ ਇਸ ਚਟਨੀ ਨੂੰ ਬਣਾਉਣ ਲਈ ਔਲੇ ਨੂੰ ਬੋਇਲ ਕਰਕੇ ਵੀ ਯੂਜ਼ ਕਰਦੇ ਆ, ਪਰ ਇਸ ਤਰ੍ਹਾਂ ਲੱਗਦਾ ਹੈ ਕਿ ਜਦੋਂ ਅਸੀਂ ਇਸ ਨੂੰ ਔਲੇ ਨੂੰ ਉਬਾਲਦੇ ਆ ਤਾਂ ਕਈ ਨਿਊਟ੍ਰੀਸ਼ਨਸ ਜਿਹੜੇ ਆ ਉਹ ਪਾਣੀ ਦੇ ਵਿੱਚ ਵਹਿ ਜਾਂਦੇ ਆ। ਤਾਂ ਤੁਸੀਂ ਇਸ ਤਰ੍ਹਾਂ ਕੱਦੂਕਸ ਕਰਕੇ ਵੀ ਇਹਨੂੰ ਬਣਾ ਸਕਦੇ ਹੋ ਤੇ ਬੋਇਲ ਕਰਕੇ ਵੀ ਬਣਾ ਸਕਦੇ ਹੋ, ਦੋਨੇ ਤਰੀਕੇ ਹੀ ਸਹੀ ਆ। ਹੁਣ ਮੈਂ ਇਸ ਦੇ ਵਿੱਚ ਜਿੰਨਾ ਅਸੀਂ ਔਲਾ ਲਿਆ ਉਨੀ ਹੀ ਇਹਦੇ ਵਿੱਚ ਸ਼ੱਕਰ ਐਡ ਕੀਤੀ ਹੈ ਤੇ ਨਾਲ ਤੁਸੀਂ ਅੱਧੀ ਕੌਲੀ ਦੇ ਕਰੀਬ ਇਹਦੇ ਵਿੱਚ ਖੰਡ ਐਡ ਕਰ ਦੇਣੀ ਆ, ਤਾਂ ਕਿ ਔਲੇ ਦਾ ਜਿਹੜਾ ਕੜਵਾਪਨ ਆ ਉਹ ਥੋੜ੍ਹਾ ਜਿਹਾ ਘੱਟ ਜਾਵੇ ਤੇ ਸਾਡੀ ਚਟਨੀ ਬਹੁਤ ਹੀ ਡਿਲੀਸ਼ੀਅਸ ਬਣੇਗੀ। ਫਿਰ ਮੈਂ ਇਸ ਦੇ ਵਿੱਚ ਸਿਰਫ ਟੇਸਟ ਦੇ ਲਈ ਬਹੁਤ ਹੀ ਥੋੜ੍ਹਾ ਜਿਹਾ ਅਦਰਕ ਜਿਹੜਾ ਹੈ ਉਹ ਕੱਦੂਕਸ ਕਰਕੇ ਐਡ ਕੀਤਾ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਵਾ। ਹੁਣ ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਵੀ ਕਾਫੀ ਚੇਂਜ ਹੋ ਗਿਆ ਹੈ ਤੇ ਇਹਨੂੰ ਤਕਰੀਬਨ ਮੈਂ ਦਸ ਮਿੰਟ ਸਲੋ ਫਲੇਮ ਤੇ ਪਕਾਇਆ। ਫਿਰ ਇਹਦੇ ਵਿੱਚ ਕਾਲਾ ਲੂਣ ਤੇ ਚਿੱਟਾ ਲੂਣ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਪਾ ਦੇਣਾ। ਮੈਂ ਅੱਧਾ ਅੱਧਾ ਚਮਚ ਦੇ ਕਰੀਬ ਪਾਇਆ ਵਾ। ਥੋੜ੍ਹੀ ਜਿਹੀ ਲਾਲ ਮਿਰਚ ਦਾ ਪਾਊਡਰ ਤੇ ਜਿਹੜਾ ਅਸੀਂ ਪਹਿਲਾਂ ਹਰੀ ਇਲਾਇਚੀ ਲੌਂਗ ਵਾਲਾ ਦਰਦਰਾ ਜਿਹਾ ਪਾਊਡਰ ਬਣਾ ਕੇ ਰੱਖਿਆ ਸੀ ਉਹ ਵੀ ਐਡ ਕਰ ਦਿੱਤਾ। ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਵਾ। ਇਸ ਦੇ ਇਲਾਵਾ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਜੈਫਲ ਵੀ ਐਡ ਕਰ ਸਕਦੇ ਹੋ। ਤੇ ਨਾਲ ਹੀ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਕਿਸ਼ਮਿਸ਼ ਐਡ ਕੀਤੀ ਆ, ਉਹਨੂੰ ਮੈਂ ਸ਼ੂਟ ਕਰਨਾ ਭੁੱਲ ਗਈ, ਪਰ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਥੋੜ੍ਹੀ ਜਿਹੀ ਕਿਸ਼ਮਿਸ਼ ਜਿਹੜੀ ਆ ਉਹ ਸ਼ਾਇਦ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਇਹ ਵੀ ਫਲੇਵਰ ਦੇ ਲਈ ਹੈ, ਬਹੁਤ ਵਧੀਆ ਟੇਸਟ ਆਉਂਦਾ ਕਿਸ਼ਮਿਸ਼ ਦਾ ਇਸ ਚਟਨੀ ਦੇ ਵਿੱਚ। ਤੇ ਲਾਸਟ ਵਿੱਚ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ ਤੇ ਇਹਦੇ ਵਿੱਚ ਮੈਂ ਮਗਜ ਐਡ ਕੀਤੇ ਇੱਕ ਚਮਚ ਦੇ ਕਰੀਬ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਡੀ ਚਟਨੀ ਜਿਹੜੀ ਆ ਉਹ ਬਣ ਕੇ ਰੈਡੀ ਹੋ ਗਈ ਆ। ਇਸ ਚਟਨੀ ਨੂੰ ਤੁਸੀਂ ਪੂਰੇ ਸਾਲ ਦੇ ਲਈ ਬਣਾ ਕੇ ਸਟੋਰ ਕਰ ਸਕਦੇ ਹੋ। ਬਹੁਤ ਹੀ ਟੇਸਟੀ ਬਣਦੀ ਆ। ਰੋਟੀ ਨਾਲ ਖਾਓ ਇਹਨੂੰ, ਪਰੌਂਠੇ ਨਾਲ ਖਾਓ, ਕਿਸੇ ਤਰ੍ਹਾਂ ਵੀ ਤੁਸੀਂ ਇਸ ਨੂੰ ਖਾ ਸਕਦੇ ਹੋ ਤੇ ਸਾਡੀ ਸਿਹਤ ਦੇ ਲਈ ਵੀ ਬਹੁਤ ਵਧੀਆ ਵਾ। ਵੈਸੇ ਤਾਂ ਮਾਰਕੀਟ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਮਿਲ ਜਾਂਦੀਆਂ ਵਾ, ਪਰ ਇਹ ਘਰ ਦੇ ਵਿੱਚ ਬਣਾਈ ਗਈ ਹੈ ਤੇ ਫਰੈਸ਼ ਔਲੇ ਤੋਂ ਤਿਆਰ ਹੋਈ ਹੈ। ਇਹਦੇ ਵਿੱਚ ਜੋ ਕੁਝ ਵੀ ਪਾਇਆ ਤੁਹਾਨੂੰ ਪਤਾ ਕੋਈ ਵੀ ਪ੍ਰੀਜ਼ਰਵੇਟਿਵ ਨਹੀਂ ਹੈਗੇਗੇ। ਇਹਨੂੰ ਤੁਸੀਂ ਕੱਚ ਦੇ ਭਾਂਡੇ ਦੇ ਵਿੱਚ ਜੈਮ ਦੀ ਤਰ੍ਹਾਂ ਸ਼ੀਸ਼ੀ ਦੇ ਵਿੱਚ ਪਾ ਕੇ ਤੇ ਪੂਰੇ ਸਾਲ ਦੇ ਲਈ ਸਟੋਰ ਕਰ ਸਕਦੇ ਹੋ। ਗਰਮੀਆਂ ਦੇ ਵਿੱਚ ਇਹ ਬਹੁਤ ਟੇਸਟੀ ਲੱਗਦੀ ਆ ਤੇ ਇਸ ਨੂੰ ਜ਼ਿਆਦਾ ਕੁਆਂਟੀਟੀ ਦੇ ਵਿੱਚ ਬਣਾ ਕੇ ਰੱਖ ਸਕਦੇ ਹੋ। ਇਸੇ ਤਰ੍ਹਾਂ ਜਿਹੜਾ ਚੂਰਨ ਹੈ ਉਸ ਨੂੰ ਵੀ ਅਸੀਂ ਦੇਖ ਲੈਂਦੇ ਹਾਂ ਜੀ। ਹੁਣ ਤਕਰੀਬਨ ਤਿੰਨ ਤੋਂ ਚਾਰ ਦਿਨ ਦੀ ਧੁੱਪ ਦੇ ਬਾਅਦ ਇਹ ਬਿਲਕੁਲ ਡਰਾਈ ਹੋ ਗਿਆ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕੋਈ ਵੀ ਮੋਇਸਚਰ ਜਿਹੜਾ ਹੈ ਉਹ ਨਹੀਂ ਹੈਗਾ ਗਾ। ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ ਵਾ।
ਇਸ ਚੂਰਨ ਨੂੰ ਤੁਸੀਂ ਬਣਾ ਕੇ ਵੀ ਪੂਰੇ ਸਾਲ ਦੇ ਲਈ ਸਟੋਰ ਕਰ ਸਕਦੇ ਹੋ। ਰੋਟੀ ਦੇ ਬਾਅਦ ਅੱਧਾ ਚਮਚ ਇਸ ਚੂਰਨ ਦਾ ਤੁਸੀਂ ਖਾਓ, ਖਾਧਾ ਪੀਤਾ ਹਜਮ ਹੋ ਜਾਏਗਾ। ਕਿਸੇ ਨੂੰ ਉਲਟੀ ਦੀ ਤਰ੍ਹਾਂ ਹੋ ਰਿਹਾ ਵਾ, ਕਨਸਟੀਪੇਸ਼ਨ ਦੀ ਪ੍ਰੋਬਲਮ ਆ, ਤਾਂ ਤੁਸੀਂ ਇਸ ਚੂਰਨ ਦੀ ਵਰਤੋਂ ਕਰੋ। ਭੁੱਖ ਨਹੀਂ ਲੱਗਦੀ ਤਾਂ ਤਾਂ ਵੀ ਤੁਸੀਂ ਇਸ ਚੂਰਨ ਦੀ ਵਰਤੋਂ ਕਰ ਸਕਦੇ ਹੋ। ਘਬਰਾਹਟ ਹੁੰਦੀ ਆ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਤੁਹਾਨੂੰ ਪੇਟ ਦੀ ਪ੍ਰੋਬਲਮ ਲੱਗਦੀ ਆ, ਤਾਂ ਤੁਸੀਂ ਇਸ ਦੀ ਵਰਤੋਂ ਕਰ ਸਕਦੇ ਹੋ। ਤੇ ਹੁਣ ਮੈਂ ਇਹਨੂੰ ਗ੍ਰਾਈਂਡ ਕਰ ਲਿਆ ਵਾ। ਤੁਸੀਂ ਚਾਹੋ ਤਾਂ ਇਹਨੂੰ ਇਸੇ ਤਰ੍ਹਾਂ ਹੀ ਸਟੋਰ ਕਰ ਸਕਦੇ ਹੋ। ਜੇਕਰ ਤੁਹਾਨੂੰ ਬਿਲਕੁਲ ਮਾਰਕੀਟ ਵਰਗਾ ਪਾਊਡਰ ਚਾਹੀਦਾ ਵਾ, ਤਾਂ ਤੁਸੀਂ ਇਸ ਨੂੰ ਛਾਣ ਲੈਣਾ ਵਾ। ਇਸ ਤਰ੍ਹਾਂ ਛਾਨਣੀ ਦੇ ਨਾਲ, ਜਿਸ ਦੇ ਨਾਲ ਆਪਾਂ ਆਟਾ ਛਾਣਦੇ ਆ, ਉਹਦੇ ਨਾਲ ਇਹਨੂੰ ਛਾਣ ਕੇ ਤੇ ਰੱਖ ਸਕਦੇ ਹੋ। ਜਿਹੜੇ ਇਹਦੇ ਮੋਟੇ-ਮੋਟੇ ਕਣ ਉੱਪਰ ਆ ਜਾਣਗੇ, ਤਾਂ ਉਹਨੂੰ ਤੁਸੀਂ ਫਿਰ ਤੋਂ ਗ੍ਰਾਈਂਡ ਕਰ ਲੈਣਾ ਮਿਕਸੀ ਦੇ ਵਿੱਚ ਤੇ ਉਹਨੂੰ ਇਹਦੇ ਵਿੱਚ ਹੀ, ਪਾਊਡਰ ਦੇ ਵਿੱਚ ਹੀ ਐਡ ਕਰ ਦੇਣਾ। ਇਸ ਤਰ੍ਹਾਂ ਸਾਡੇ ਕੋਲ ਇਹ ਔਲੇ ਦਾ ਪਾਊਡਰ ਜਿਹੜਾ ਹੈ ਉਹ ਘਰ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦਾ। ਮਾਰਕੀਟ ਚੋਂ ਜਿਹੜਾ ਅਸੀਂ ਲੈ ਕੇ ਆਉਂਦੇ ਹਾਂ ਚੂਰਨ, ਉਹਦੇ ਉੱਪਰ ਤਿੰਨ ਤਿੰਨ ਸਾਲ ਦੀ ਤੁਸੀਂ ਦੇਖ ਸਕਦੇ ਹੋ ਵੈਲਿਡਿਟੀ ਲਿਖੀ ਹੁੰਦੀ ਆ, ਪਰ ਆਮਲਾ ਜਿਹੜਾ ਹੈ ਅਸਲੀ ਆਪਣਾ ਅਸਰ ਇੱਕ ਸਾਲ ਤੱਕ ਹੀ ਕਰਦਾ। ਇੱਕ ਸਾਲ ਦੇ ਬਾਅਦ ਜੇਕਰ ਤੁਸੀਂ ਇਸ ਦੀ ਵਰਤੋਂ ਕਰਦੇ ਹੋ ਤਾਂ ਇਹਦੇ ਅਸਰ ਜਿਹੜੇ ਆ ਉਹ ਬਹੁਤ ਘੱਟ ਜਾਂਦੇ ਆ। ਇਸ ਕਰਕੇ ਕੋਸ਼ਿਸ਼ ਕਰੋ ਕਿ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਘਰ ਦੇ ਵਿੱਚ ਹੀ ਬਣਾ ਕੇ ਰੱਖੋ। ਨਾਲੇ ਤਾਂ ਇਸ ਦੇ ਵਿੱਚ ਤੁਹਾਨੂੰ ਇਹ ਸਾਰਾ ਕੁਝ ਪਤਾ ਹੈ ਕਿ ਕਿਹੜੀਆਂ ਚੀਜ਼ਾਂ ਤੁਸੀਂ ਇਸ ਦੇ ਵਿੱਚ ਵਰਤੋਂ ਕੀਤੀਆਂ ਵਾ, ਕੀ ਕੀ ਇਸ ਦੇ ਵਿੱਚ ਪਾਇਆ ਵਾ, ਤੇ ਇਹ ਬਿਲਕੁਲ ਫਰੈਸ਼ ਬਣਿਆ ਹੈ, ਸਾਫ਼ ਸੁਥਰਾ ਬਣਾਇਆ ਹੈ, ਕੋਈ ਮਿਲਾਵਟ ਨਹੀਂ, ਕੋਈ ਡਸਟ ਨਹੀਂ, ਤੇ ਆਪਣੀ ਸਿਹਤ ਦੇ ਨਾਲ ਤੁਸੀਂ ਕਿਸੇ ਤਰ੍ਹਾਂ ਦਾ ਵੀ ਖਿਲਵਾੜ ਜਿਹੜਾ ਹੈ ਉਹ ਨਹੀਂ ਕਰੋਗੇ। ਇਸ ਤਰ੍ਹਾਂ ਇਹਨੂੰ ਕੱਚ ਦੇ ਭਾਂਡੇ ਦੇ ਵਿੱਚ ਆਪਾਂ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ। ਰੋਟੀ ਦੇ ਬਾਅਦ ਅੱਧਾ ਚਮਚ ਇਸ ਚੂਰਨ ਦਾ ਖਾਓ। ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਘਬਰਾਹਟ ਹੁੰਦੀ ਆ, ਕਨਸਟੀਪੇਸ਼ਨ ਆ ਜਾਂ ਪੇਟ ਦੀ ਕੋਈ ਵੀ ਸਮੱਸਿਆ ਵਾ, ਤਾਂ ਤੁਸੀਂ ਇਸ ਚੂਰਨ ਦੀ ਵਰਤੋਂ ਕਰ ਸਕਦੇ ਹੋ। ਬਣਾਉਣਾ ਬਹੁਤ ਆਸਾਨ ਹੈ, ਸਾਲ ਭਰ ਦੇ ਲਈ ਤੁਸੀਂ ਬਣਾ ਕੇ ਰੱਖ ਸਕਦੇ ਹੋ। ਉਮੀਦ ਕਰਦੀ ਹਾਂ ਜੀ ਇਹ ਵੀਡੀਓ ਤੁਹਾਨੂੰ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਹੁਤ ਬਹੁਤ ਧੰਨਵਾਦ।